ਆਪਾਂ ਪਹੁੰਚੇ ਜੀ ਅੱਜ ਖੋਸਾ ਰਣਧੀਰ, ਪਾਲਕੀ ਸਾਹਿਬ ਤਿਆਰ ਕੀਤੀ ਵੀਰ ਉਹਨਾਂ ਨੇ। ਅੱਜ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਨਗਰ ਖੋਸਾ ਰਣਧੀਰ ਦੇ ਵਿੱਚ ਪਿਛਲੇ ਤਿੰਨ ਐਸਜੀਪੀਸੀ ਵੱਲੋਂ ਸਾਨੂੰ ਸੁੰਦਰ ਇੱਕ ਪਾਲਕੀ ਬਣਾਉਣ ਵਾਸਤੇ ਕਹਿ ਕੇ ਜੋ ਇਹ ਇੱਕ ਗੱਡੀ ਦੇ ਕੇ ਗਏ ਸੀ ਸਾਧਨ ਅਜੋਕੇ ਸਮੇਂ ਦਾ, ਔਰ ਅਸੀਂ ਇਹਨਾਂ ਦੀ ਆਸਾਂ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕੀਤੀ ਆ, ਆਪਣੇ ਹੁਨਰ ਨੂੰ, ਆਪਣੇ ਕੰਮ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਆਪਾਂ ਅੱਜ ਮੈਨੇਜਰ ਸਾਹਿਬ ਵੀ ਆਏ ਆ ਤੇ ਦਰਬਾਰ ਸਾਹਿਬ ਤੋਂ ਵੀ ਸ- ਸੱਜਣ ਆਏ ਨੇ। ਇਹਨਾਂ ਤੋਂ ਜ਼ਰੂਰ ਪੁੱਛਣਾ ਚਾਹਾਂਗੇ ਕਿ ਤੁਹਾਨੂੰ ਸਾਡਾ ਕੰਮ ਕਿਵੇਂ ਲੱਗਾ ਤੇ ਤੁਸੀਂ ਸਾਡੇ ਤੱਕ ਪਹੁੰਚੇ ਕਿਵੇਂ ਆ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮ ਸਾਡੇ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਵਿਖੇ ਪਿੰਡ ਮੂਸੇ ਤੋਂ ਅ, ਜਿਹੜੀ ਪਾਲਕੀ ਬਣ ਕੇ ਤੁਹਾਡੇ ਵੱਲੋਂ ਗਈ ਸੀ, ਉਹ ਜਦੋਂ ਸਾਡੇ ਅਧਿਕਾਰੀਆਂ ਦੀ ਨਜ਼ਰ ਵਿੱਚ ਆਇਆ ਤੇ ਉੱਥੋਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਭਗਤਾ ਭਾਈ ਕਾ ਲਈ ਅ, ਪਾਲਕੀ ਸਾਹਿਬ ਬਣਵਾਉਣੀ ਸੀ, ਤੇ ਉੱਥੋਂ ਫਿਰ ਸਾਡੇ ਅਧਿਕਾਰੀਆਂ ਦੇ ਧਿਆਨ ਵਿੱਚ ਆਇਆ ਵੀ ਆਪਾਂ ਗੁਰੂ ਘਰ ਲਈ ਪਾਲਕੀ ਇਹੋ ਜਿਹੀ ਤਿਆਰ ਕਰੀਏ। ਬਹੁਤ ਸੁੰਦਰ, ਅਤੀ ਸੁੰਦਰ ਪਾਲਕੀ ਤੁਸੀਂ ਤਿਆਰ ਕੀਤੀ ਹੈ ਔਰ ਖਾਸ ਤੌਰ ਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਸਮੁੱਚੀ ਮੈਨੇਜਮੈਂਟ ਵੱਲੋਂ, ਗੁਰਦੁਆਰਾ ਸਾਹਿਬ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਸੁੰਦਰ ਤਰੀਕੇ ਦੇ ਨਾਲ, ਬੜੀ ਸ਼ਰਧਾ ਭਾਵਨਾ ਦੇ ਨਾਲ ਤੁਸੀਂ ਬੜੀ ਰੀਝ ਲਾ ਕੇ ਪਾਲਕੀ ਤਿਆਰ ਕੀਤੀ ਹੈ। ਅ, ਪੂਰੇ ਇਲਾਕੇ ਦੇ ਵਿੱਚ ਸਾਡੇ ਮੇਰੇ ਖਿਆਲ ਇਹੋ ਜਿਹੀ ਹਜੇ ਪਾਲਕੀ ਇਸ ਤਰ੍ਹਾਂ ਦੀ ਨਹੀਂ ਬਣ ਕੇ ਗਈ ਹੋਣੀ ਜਿਹੋ ਜਿਹੀ ਬਣ ਕੇ ਗਈ ਹੈ। ਤੇ ਇਹਦੇ ਲਈ ਸਮੁੱਚੀ ਮੈਨੇਜਮੈਂਟ ਵੱਲੋਂ, ਗੁਰਦੁਆਰਾ ਸਾਹਿਬ ਦੇ ਮੈਨੇਜਰ ਭਾਈ ਹਰਭਗਵਾਨ ਸਿੰਘ ਜੀ ਅਤੇ ਸਾਡੇ ਦਰਬਾਰ ਸਾਹਿਬ ਦੇ ਅਧਿਕਾਰੀ ਜੋ ਦਰ- ਅੰਮ੍ਰਿਤਸਰ ਤੋਂ ਪਹੁੰਚੇ ਹਨ, ਉਹਨਾਂ ਵੱਲੋਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀਓ ਆਇਆਂ ਕਹਿੰਦੇ ਹਾਂ ਜੀ ਅਸੀਂ।
ਆ ਜੀ ਇਹਦੇ ਇਹਦੇ- ਇੱਥੋਂ ਦੀ ਪਾਣੀ ਪੈਣਾ, ਠੀਕ ਹੈ ਜੀ। ਆ ਤੇਲ ਵਾਲਾ ਵੀ ਇੱਧਰ ਹੀ ਆ ਗਿਆ ਇਹਦਾ। ਆ ਇਹਦੀਆਂ ਝਟਕਣੀਆਂ ਦੋਨੇ ਸਾਈਡ ਲੱਗੀਆਂ ਹੋਈਆਂ।
ਆਹ ਕੀ ਚੀਜ਼ ਹੈ ਜਿਹਦੇ ਕੋਲ ਤੁਹਾਡੀ?
ਇਹ ਜੋੜਾ ਘਰ ਆ ਜੀ, ਇਹ ਚ ਜੋੜੇ ਜਾਣੀ ਕਿ ਆ ਅੱਗੇ ਤਾਂ ਗੋਲਕ ਆ ਗਿਆ ਜੀ, ਇਹ ਉਧਰ ਵੀ ਇੱਧਰ ਵੀ ਆ ਜੀ।
ਲੋਕ ਲੱਗਿਆ ਹੋਇਆ ਇੱਧਰ।
ਹਾਂਜੀ, ਤੇ ਹੋਰ ਬਸ ਆਹ ਸੇਮ ਮਤਲਬ।
ਇਹਦੀਆਂ ਚਾਬੀਆਂ ਤੁਹਾਡੇ ਕੋਲ ਆ?
ਨਹੀਂ, ਤੁਹਾਨੂੰ ਦੇ ਦਿੱਤੀਆਂ ਹੋਣਗੀਆਂ ਚਾਬੀਆਂ।
ਦੇਤੀਆਂ?
ਹਾਂਜੀ, ਮੂਹਰਲੇ ਡੈਸ਼ਬੋਰਡ 'ਚ ਹੋਣਗੀਆਂ। ਹਾਂਜੀ,
ਕੋਈ ਨੀ ਬਿਲਕੁਲ।
ਤੇ ਆਹ ਵਾਲੇ ਜਿਹੜੇ ਇਹਦੇ ਆਹ ਤਾਂ ਸ਼ੀਸ਼ਿਆਂ ਵਾਲੇ ਹੋ ਗਏ, ਆਹ ਵਾਲੇ ਇੱਕ ਫੁਹਾਰੇ ਵਾਲਾ ਹੋ ਗਿਆ, ਇੱਕ ਰੂਟਰ ਦਾ ਤੇ ਲਾਈਟਾਂ ਦਾ। ਆਹ ਮੂਹਰਲਾ ਫੁਹਾਰੇ ਵਾਲਾ ਮਤਲਬ ਲਾਈਟ ਵਾਲਾ ਤੇ ਰੂਟਰ ਦਾ।
ਉਹ ਸਾਰਾ ਪਾਣੀ ਇੱਥੇ ਹੀ ਪੈਂਦਾ ਜਿਹੜਾ ਅੱਗੇ ਫੁਹਾਰੇ ਚੱਲਦੇ ਨੇ?
ਹਾਂਜੀ, ਉਹ ਉਹਦੇ ਚ ਬਸ ਪਾਣੀ ਉਹਦੇ ਚ ਪੈ-
ਕਿੰਨੀ ਕੁ ਕਪੈਸਿਟੀ ਹੋਊਗੀ ਪਾਣੀ ਦੀ ਇਹਦੀ?
ਉਹਦੇ ਚ ਮੇਰੇ ਹਿਸਾਬ ਨਾਲ ਲਗਭਗ ਪੈ ਹੀ ਜਾਂਦਾ ਜੀ ਡੇਢ ਦੋ ਹਾਂ।
ਪੰਜਾਹ ਦੋ ਸੌ ਲੀਟਰ। ਓਕੇ, ਇਹਦਾ ਟੈਂਕ ਥੱਲੇ ਹੀ ਬਣਿਆ ਹੋਇਆ ਜਿਹੜਾ?
ਹਾਂਜੀ, ਟੈਂਕ ਥੱਲੇ ਆ ਜੀ, ਆ ਆ ਰਿਹਾ।
ਓਕੇ।
ਇਹ ਲੰਮਾ ਚੜਾਈ ਦੇ ਵਿੱਚ।
ਸਟੀਲ ਦਾ ਟੈਂਕ ਬਣਿਆ ਹੋਇਆ ਸਾਰਾ।
ਠੀਕ।
ਹਾਂਜੀ, ਸਟੀਲ ਦਾ, ਹਾਂਜੀ।
ਇਹ ਜਿਹੜਾ ਮੂਹਰੇ ਜਿਹੜਾ ਜਲ ਤਰੁੰਕਣਾ ਤੇ ਉਹ ਸਾਰਾ ਇੱਥੋਂ ਹੀ ਚੱਲਦਾ।
ਉਹ ਇੱਥੋਂ ਹੀ, ਹਾਂਜੀ, ਇੱਥੋਂ ਦੀ ਪਾਣੀ ਪੈਣਾ, ਉਹ ਟੂਟੀ ਲੱਗੀ ਹੋਈ ਆ ਨਾਲ ਇਹਦੇ ਜੀ।
ਇੱਕ ਵਾਰੀ ਇੱਥੋਂ ਭਰ ਆਪ ਜਲ ਤੋਂ ਪੈਰ।
ਹਾਂਜੀ ਹਾਂਜੀ।
ਹਾਂਜੀ,
ਤੇ ਐਵੇਂ ਇੱਧਰ ਬਸ ਯਾਨੀ ਕਿ ਚੀਜ਼ ਕੋਈ ਨਹੀਂ ਗੀ, ਇੱਧਰ ਇੱਕ ਗੋਲਕਾ ਬਸ, ਤੇ ਉਵੇਂ ਪ੍ਰੋਸੀਜਰ ਆ ਚਟਕਣ ਵਾਲਾ ਹੀ, ਇੱਧਰ ਵੀ ਉਵੇਂ ਹੀ ਹੈ।
ਠੀਕ। ਗੋਲ ਕੀ ਹੈ ਮੈਨੂੰ?
ਹਾਂਜੀ।
ਠੀਕ। ਇਹ ਅੰਦਰਲੀਆਂ ਲਾਈਟਿੰਗ ਵਗੈਰਾ ਜੇ ਉਹ ਕਿੱਥੋਂ ਚੱਲਦੀਆਂ ਜੀ?
ਉਹ ਆ
ਅੱਛਾ, ਅੰਦਰਲੇ ਪਾਸੇ ਉਹ ਇੱਕ ਥਾਂ ਤੋਂ ਹੀ ਚੱਲਣੀਆਂ ਸਾਰੀਆਂ।
ਆ ਨਾਲ ਹੀ ਅੰਦਰ ਇੱਥੋਂ ਦੀ ਵੇਖ ਲਓ। ਨਹੀਂ, ਉਹਨਾਂ ਦੀਆਂ ਯਾਨੀ ਕਿ ਨਾ ਜਿਹੜੀਆਂ ਮੇਨ ਤਾਂ ਦੋ ਗ੍ਰੈਪੀ ਆ, ਉਹ ਜੀ ਸਾਰੀ ਲਾਈਟ ਉੱਥੋਂ ਹੀ ਚੱਲਣੀ, ਉੱਥੋਂ ਹੀ ਬੰਦ ਹੋਣੀ ਆ।
ਹਾਂ, ਠੀਕ ਹੈ।
ਜਿਹੜੀਆਂ ਦੂਜੀਆਂ ਸੁੱਚਾਂ ਉਹ ਅੱਡੋ ਅੱਡ, ਜਿਹੜੇ ਯਾਨੀ ਕਿ ਤਿੰਨ ਚਾਰ ਫੰਕਸ਼ਨ ਆ ਇਹਦੇ 'ਚ, ਉਹ ਅੱਡੋ ਅੱਡ, ਜਿਵੇਂ ਇੱਕ ਚਲਾਉਣੀ ਹੋਵੇ ਜਾਂ ਮਤਲਬ ਸਾਰੀਆਂ ਚਲਾਉਣੀਆਂ, ਉਹ ਅੱਡੋ ਅੱਡ ਸੁੱਚਾਂ ਉਹਨਾਂ ਦੀਆਂ ਸਾਰਿਆਂ ਦੀਆਂ।
ਅੱਛਾ, ਉਹਨਾਂ ਦੀਆਂ ਇਹ ਵਿੱਚ ਆ ਸਪੀਕਰ ਨੇ।
ਹਾਂਜੀ। ਇਹ ਸਪੀਕਰ ਹੈ ਜੀ, ਚਾਰ
ਠੀਕ ਹੈ, ਲਾਈਟਾਂ ਨੇ, ਸਪੀਕਰ ਨੇ, ਉਹਦੇ ਬਾਕੀ ਪੱਖੇ ਦੀ ਥਾਂ ਤੇ ਏਸੀ ਲੱਗਿਆ ਹੋਇਆ ਹੈ।
ਏ ਸੀ ਲੱਗਿਆ ਹੋਇਆ।
ਸਾਊਂਡ ਸਿਸਟਮ ਬਹੁਤ ਤਗੜਾ ਜੀ।
ਏਸੀ ਅੰਦਰੋਂ ਇੱਧਰਲਾ ਜਿਹੜਾ ਉਹ ਅੰਦਰੋਂ ਐਡਜਸਟ ਹੁੰਦਾ ਜੀ, ਬੰਦ ਕਰਨਾ ਔਨ
ਹਾਂਜੀ
ਠੀਕ ਹੈ, ਉਹ ਅੰਦਰ ਫਰੰਟ ਤੋਂ।
ਕਰਨਾ ਜੀ। ਫਰੰਟ ਵਾਲਾ ਫਰੰਟ ਤੋਂ ਹੈ ਜੀ।
ਹਾਂਜੀ।
ਠੀਕ, ਸਾਊਂਡ ਸਿਸਟਮ ਬਹੁਤ ਤਗੜਾ ਜੀ। ਠੀਕ ਹੈ। ਇਹਦੇ ਚ ਮਾਈਕ ਵੀ ਅੰਦਰੋਂ ਲੱਗਿਆ ਜੋ ਕੋਈ ਬਾਹਰ ਅਹ, ਜੇ ਕੋਈ ਕੀਰਤਨ ਕਰਦੇ ਆ ਜਾਂ ਕੁਛ, ਉਹ ਤਾਂ ਉਹਦਾ ਪ੍ਰੋਵੀਜ਼ਨ ਹੈਗਾ।
ਉਹ ਤਾਂ ਅਲੱਗ।
ਜੇ ਆਪਾਂ ਮੰਨ ਲਓ ਕਰਦੇ ਆ ਪ੍ਰੋਵੀਜ਼ਨ ਤੇ ਉਹਦਾ ਫਿਰ ਉਹਦੇ ਨਾਲ ਬਾਹਰ ਆਵਾਜ਼ ਜਾਊਗੀ ਉਹਦੇ ਬਾਹਰ
ਅਟੈਚ ਹੋ ਜਾਂਦਾ ਜੀ, ਉਹ ਅਟੈਚ ਹੋ ਜਾਂਦਾ।
ਹਾਂਜੀ, ਉਹ ਸਪੀਕਰ ਤੋਂ ਉਹਦੇ ਨਾਲ ਹੀ ਉਹ ਹੋ ਜਾਣਾ।
ਮਾਈਕ ਨਾਲ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਬਹੁਤ ਧੰਨਵਾਦ ਜੀ, ਬਹੁਤ ਸੋਹਣਾ ਤਿਆਰ ਕੀਤਾ ਤੁਸੀਂ, ਬਹੁਤ ਸੋਹਣਾ ਕੰਮ ਕੀਤਾ।
ਓਕੇ ਜੀ, ਠੀਕ ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।
ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ਼੍ਰੀ ਹਰਿ ਰਾਏ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਕੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾਤਾਰ ਪਾਤਸ਼ਾਹ ਜੀਓ, ਆਪ ਜੀ ਦੀ ਮਹਾਨ ਬਖਸ਼ਿਸ਼ ਕਿਰਪਾ ਹੋਈ ਹੈ। ਆਪ ਜੀ ਕੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਪਾਤਸ਼ਾਹੀ ਦਸਵੀਂ ਭਗਤਾ ਭਾਈ ਕਾ ਦੀਆਂ ਪਾਤਸ਼ਾਹ ਜੀਓ ਸਮੁੱਚੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ, ਸਮੁੱਚੀ ਮੈਨੇਜਮੈਂਟ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਗੁਰਦੁਆਰਾ ਸਾਹਿਬ ਲਈ ਸਤਿਗੁਰੂ ਜੀਓ ਅੱਜ ਨਵੀਂ ਪਾਲਕੀ ਸਾਹਿਬ ਬਣ ਕੇ ਆਏ ਹਨ। ਸਤਿਗੁਰੂ ਜੀ ਆਪ ਜੀ ਦੇ ਸਵਾਰੇ ਸਜ ਕੇ ਤਿਆਰ ਹੋਏ ਹਨ। ਆਪ ਜੀ ਦਾ ਕੋਟਾਨ ਕੋਟਵਾਰ ਸ਼ੁਕਰਾਨਾ ਧੰਨਵਾਦ ਹੈ ਸਤਿਗੁਰੂ ਜੀਓ। ਆਪ ਜੀ ਨੇ ਇਸੇ ਪ੍ਰਕਾਰ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੰਗਤਾਂ ਵੱਲੋਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਤੋਂ ਇਸੇ ਪ੍ਰਕਾਰ ਆਪਣੇ ਦਰ ਘਰ ਦੀਆਂ ਸੇਵਾਵਾਂ ਪ੍ਰਾਪਤ ਕਰਨੀਆਂ, ਚੜ੍ਹਦੀਆਂ ਕਲਾ ਕਰਨੀਆਂ। ਸਤਿਗੁਰੂ ਜੀ ਆਪ ਜੀ ਦੀ ਆਨ ਸ਼ਾਨ ਦੇ ਵਿੱਚ ਇਸੇ ਪ੍ਰਕਾਰ ਸਤਿਗੁਰੂ ਜੀ ਸਰਬੱਤ ਸੰਗਤਾਂ ਨੂੰ ਮਿਲ ਜੁਲ ਕੇ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਸੇਵਾਵਾਂ ਨਿਭਾਉਣ ਦੇ ਪਾਤਸ਼ਾਹ ਜੀ ਬਲ ਉਦਮ ਬਖਸ਼ਿਸ਼ ਕਰਨੇ। ਆਪ ਜੀ ਵੱਲੋਂ ਪਾਤਸ਼ਾਹ ਜੀ ਹੋਈਆਂ ਬਖਸ਼ਿਸ਼ਾਂ ਦੇ ਸਮੁੱਚੀਆਂ ਸੰਗਤਾਂ ਵੱਲੋਂ ਲੱਖ ਲੱਖ ਵਾਰ ਸ਼ੁਕਰਾਨੇ ਧੰਨਵਾਦ ਸਤਿਗੁਰੂ। ਸਰਬੱਤ ਸੰਗਤਾਂ ਆਪ ਜੀ ਦੀ ਪਾਲਕੀ ਸਾਹਿਬ ਜੀ ਦੇ ਸਵਾਗਤ ਵਾਸਤੇ ਗੁਰਦੁਆਰਾ ਸਾਹਿਬ ਵਿਖੇ ਪਹੁੰਚੀਆਂ ਹਨ। ਸਰਬੱਤ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰੋ। ਕਦਮ ਕਦਮ ਚੱਲਿਆ ਲੇਖੇ ਲਾਉਣਾ, ਸਹੀ ਪਿਆਰਾਂ ਦੇ ਮੇਲ ਬਖਸ਼ਿਸ਼ ਕਰਾਉਣੇ, ਜਿਨ੍ਹਾਂ ਮਿਲਿਆ ਆਪ ਜੀ ਕਾ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਿਹਾਲ। ਬੋਲੇ ਸੋ ਨਿਹਾਲ। ਸੰਗਤ ਜੀ ਆਪਣਾ ਸਵੇਰ ਸੰਗਤ ਦੇ ਵਿੱਚ ਵੀ ਅਰਦਾਸ ਬੇਨਤੀ ਕਰਾਂਗੇ ਸਾਰੀ ਸੰਗਤ ਚਰਨਾਂ 'ਚ ਤੇ ਆਪਾਂ ਪਾਲਕੀ ਸਾਹਿਬ ਗੁਰਦੁਆਰਾ ਸਾਹਿਬ ਵੱਲੋਂ ਸਜ ਕੇ ਤਿਆਰ ਹੋਈ ਹੈ, ਤਾਂ ਆਪਾਂ ਇਹਦੇ ਵਾਸਤੇ ਵਧੀਆ ਇੱਕ ਕਮਰਾ ਜਿੱਥੇ ਵਧੀਆ ਸੋਹਣੀ ਸੰਭਾਲ ਹੋਵੇ ਉਹ ਸੰਗਤ ਦੇ ਸਹਿਯੋਗ ਨਾਲ ਆਪਾਂ ਤਿਆਰ ਕਰਨਾ ਹੈ। ਤੇ ਜਿੰਨੀ ਵੀ ਕੋਈ ਸੰਗਤ ਇਹਦੇ ਵਿੱਚ ਆਪਣੀ ਸੇਵਾ ਸ਼ਰਧਾ ਭਾਵਨਾ ਨਾਲ ਪਾਉਣੀ ਚਾਹੋ ਤੇ ਆਪਾਂ ਉਵੇਂ ਜਿਵੇਂ ਇਹਨੂੰ ਸੰਭਾਲ ਕੇ ਜਿੰਨੀ ਵਧੀਆ ਚੀਜ਼ ਬਣੀ ਹੈ ਗੁਰੂ ਮਹਾਰਾਜ ਦੇ ਸਤਿਕਾਰ ਵਿੱਚ, ਉਨਾ ਹੀ ਇਹਦਾ ਸੰਭਾਲ ਵੀ ਸੰਗਤ ਦੇ ਸਹਿਯੋਗ ਨਾਲ ਕਰਨ ਵਾਸਤੇ ਇੱਕ ਆਪਾਂ ਕਮਰੇ ਦੀ ਸੇਵਾ ਵੀ ਸੰਗਤ ਵੱਲੋਂ ਕਰਵਾਉਣੀ ਹੈ ਜੀ। ਸਾਰੀ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।